ਮੌਸਮ ਬਦਲਦਾ ਜਾਂਦਾ, ਠੰਡਕ ਵਾਲੇ ਪਾਸੇ ਹੋ ਜਾਂਦਾ, ਉਹ ਛੋਟਾ ਟਿੰਡਾ ਹੀ ਆਪਦਾ ਓਨਾ ਕੁ ਹੀ ਸਾਈਜ਼ ਬਣਾ ਕੇ ਉੱਥੇ ਖਿੜਨ ਦੀ ਕੋਸ਼ਿਸ਼ ਕਰਦਾ, ਉਹਦਾ ਵਜ਼ਨ ਵੀ ਘੱਟ ਨਿਕਲਦਾ ਥੋੜ੍ਹਾ ਜਿਹਾ। ਇਹ ਜ਼ਰੂਰ ਹੈ ਕਿ ਆਪਾਂ ਕਿਉਂਕਿ ਨਰਮੇ ਨੂੰ ਦਰਖਤ ਵਾਂਗੂ ਪਾਲਦੇ ਹਾਂ, ਖੁੱਲ੍ਹੀ ਸਪੇਸਿੰਗ ਦਿੰਦੇ ਹਾਂ, ਉਸ ਕਰਕੇ ਆਪਾਂ ਨੂੰ ਹਰ ਇੱਕ ਟਿੰਡੇ ਦੀ ਅਹਿਮੀਅਤ ਹੈ ਉਹਦੇ ਵਿੱਚ। ਪਰ ਜਿੰਨੇ ਆਪਾਂ ਅਗੇਤੇ ਵਾਲੇ ਟਿੰਡੇ ਬਚਾ ਲਾਂਗੇ, ਓਨਾ ਝਾੜ ਵੀ ਵੱਧ ਆਏਗਾ, ਓਨੀ ਛੇਤੀ ਨਰਮੇ ਦੀ ਫਸਲ ਖਤਮ ਵੀ ਹੋ ਜਾਏਗੀ। ਜੇ ਆਪਾਂ ਸੁੰਡੀ ਦੇ ਹਮਲੇ ਨੂੰ ਦੇਖਦੇ ਹੋਏ ਗੱਲਾਂ ਕਰੀਏ ਤਾਂ, ਕਿਉਂਕਿ ਇਹਦੇ 'ਚ ਇਹ ਚੀਜ਼ ਬਹੁਤ ਇੰਪੋਰਟੈਂਟ ਹੈ ਕਿ ਨਰਮਾ ਆਪਾਂ ਛੇਤੀ ਖੇਤ ਖਾਲੀ ਕਰੀਏ ਨਰਮੇ ਦਾ, ਤਾਂ ਕਿ ਇਹਦਾ ਚੱਕਰ ਅਗਾਂਹ ਤੋਂ ਤੋੜਿਆ ਜਾ ਸਕੇ। ਨਰਮੇ ਦੀ ਫਸਲ ਹੁਣ ਬਹੁਤ ਲੰਬੀ ਹੈ, ਜੇ ਆਪਾਂ ਨਵੰਬਰ ਦਸੰਬਰ ਤੱਕ ਲਾਸਟ ਤੱਕ ਰੱਖਾਂਗੇ ਤੇ ਫਿਰ ਇਹਦੇ ਵਿੱਚ ਸੁੰਡੀ ਜਿਹੜੀ ਹੈ ਉਹ ਪਨਪਦੀ ਰਹੂਗੀ, ਉਨੀਆਂ ਹੀ ਜਨਰੇਸ਼ਨਾਂ ਵੱਧ ਲੈ ਕੇ ਜਾਊਗੀ, ਉਨੀ ਪੋਪੂਲੇਸ਼ਨ ਵੱਧ ਬਣੂਗੀ। ਸੋ ਇਸ ਕਰਕੇ ਨਰਮੇ ਦੀ ਫਸਲ ਨੂੰ ਜੇ ਆਪਾਂ ਡਿਊਰੇਸ਼ਨ ਵੀ ਘਟਾਉਣੀ ਹੈ ਤਾਂ ਆਪਾਂ ਨੂੰ ਇਹਦੇ ਉੱਤੇ ਅਗੇਤੇ ਟਿੰਡਿਆਂ ਦੇ ਉੱਤੇ ਫੋਕਸ ਰੱਖਣਾ ਚਾਹੀਦਾ। ਇਹ ਉਹੀ ਜਿਹੜਾ ਚੁੰਡੀ ਦਾ ਮੈਂ ਦੱਸਿਆ ਸੀਗਾ ਕਿ ਛੋਟੀ ਤੋਂ ਚੁੰਡੀ ਤੋਂ ਬਾਅਦ 20-21 ਦਿਨਾਂ ਤੱਕ ਵੱਡੀ ਚੁੰਡੀ ਬਣਦੀ ਹੈ, ਫਿਰ ਜਾ ਕੇ ਹਫ਼ਤੇ ਦੇ ਵਿੱਚ ਫੁੱਲ ਬਣ ਕੇ ਉੱਭਰਦਾ। ਸੋ ਇਹ ਜਿਹੜਾ ਚਿੱਟੇ ਰੰਗ ਦਾ ਫੁੱਲ ਹੈਗਾ, ਇਹ ਇੱਕ ਦਿਨ ਵਾਸਤੇ ਹੀ ਦਿਖੂਗਾ ਇੱਕ ਲੋਕੇਸ਼ਨ ਦੇ ਉੱਤੇ, ਇੱਕ ਜਗ੍ਹਾ ਦੇ ਉੱਤੇ, ਫਿਰ ਅਗਲਾ ਦਿਖੂਗਾ 3 ਦਿਨਾਂ ਬਾਅਦ ਜਾਂ 4 ਦਿਨਾਂ ਬਾਅਦ। ਸੋ ਇਹਦਾ ਮਤਲਬ ਇਹ ਨਹੀਂ ਕਿ ਹਰ ਤੀਜੇ ਦਿਨ ਇੱਕ ਫੁੱਲ ਨਿਕਲਣਾ। ਪਹਿਲਾ ਫੁੱਲ ਜਦੋਂ ਨਿਕਲਿਆ, ਤੀਜੇ ਦਿਨ ਉੱਪਰਲਾ ਨਿਕਲੂਗਾ, ਛੇਵੇਂ ਦਿਨ ਉਸ ਤੋਂ ਉੱਪਰਲੀ ਸ਼ਾਖ ਤੇ ਵੀ ਬਣਨਾ, ਨਾਲ ਵਾਲੇ ਉਸੇ ਸ਼ਾਖ ਦੇ ਸਾਈਡ ਤੇ ਵੀ ਬਣਨਾ। ਸੋ 6-7 ਦਿਨਾਂ ਬਾਅਦ ਦੋ ਫੁੱਲ ਇਕੱਠੇ ਨਿਕਲਣਗੇ, ਉਸ ਤੋਂ ਅਗਲੇ ਟਾਈਮ ਬਾਅਦ ਤਿੰਨ ਫੁੱਲ ਇਕੱਠੇ ਨਿਕਲਣਗੇ। ਸੋ ਇਸ ਕਰਕੇ ਜਦੋਂ 13-0-45 ਦੀ ਸਪਰੇਅ ਦੀ ਗੱਲ ਕਰਦੇ ਹਾਂ ਆਪਾਂ, ਨਿਊਟ੍ਰੀਸ਼ਨ ਦੀ ਗੱਲ ਕਰਦੇ ਹਾਂ, ਮੈਂ ਇੱਥੇ ਹੀ ਕਰਦੇ ਹਾਂ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਦੋਂ ਨਰਮੇ ਦੇ ਫਸਲ ਦੇ ਉੱਤੇ ਇੱਕ ਟਾਈਮ ਦੇ ਉੱਤੇ ਚਾਰ ਚਿੱਟੇ ਫੁੱਲ ਨਜ਼ਰ ਆਉਣ ਲੱਗ ਜਾਣ, ਕਿਉਂਕਿ ਪਹਿਲਾਂ ਕੁਝ ਫੁੱਲ ਪਹਿਲਾਂ ਟਿੰਡੇ ਬਣ ਜਾਣਗੇ, ਚਾਰ ਚਾਰ ਫੁੱਲ ਚਿੱਟੇ ਰੰਗ ਦੇ ਇੱਕੋ ਦਿਨ ਦੇ ਵਿੱਚ ਨਿਕਲਣ ਵਾਲੇ, ਅੰਦਾਜ਼ਾ ਆਪਾਂ 10-15 ਬੂਟੇ ਖੇਤ ਦੇ ਵਿੱਚ ਘੁੰਮ ਫਿਰ ਕੇ ਦੇਖੇ, ਆਪਾਂ ਨੂੰ ਲੱਗਿਆ ਤਿੰਨ ਚਾਰ, ਤਿੰਨ ਚਾਰ ਫੁੱਲ ਤਾਂ ਚਿੱਟੇ ਇੱਕੋ ਦਿਨ ਦੇ ਵਿੱਚ ਨਿਕਲ ਰਹੇ। ਇਹਦਾ ਮਤਲਬ ਉੱਥੇ ਹੁਣ 13-0-45 ਦੀ ਸਪਰੇਅ ਦਾ ਟਾਈਮ ਆ ਗਿਆ, ਉੱਥੇ ਆਪਾਂ ਨੂੰ ਕਰਨੀ ਚਾਹੀਦੀ ਹੈ ਇਹ ਸਪਰੇਅ। ਜਿਵੇਂ ਫੁੱਲਾਂ ਦੀ ਗਿਣਤੀ ਵੱਧਦੀ ਜਾਂਦੀ ਹੈ, ਪੋਟਾਸ਼ ਦੀ ਲੋੜ ਵੱਧਦੀ ਜਾਂਦੀ ਹੈ। ਇਹ ਅੱਗੇ ਵੀ ਆਪਾਂ ਗੱਲ ਕਰਾਂਗੇ। ਅੱਛਾ, ਹੁਣ ਖਾਦਾਂ ਦੀ ਗੱਲ ਕਰ ਲਈਏ। ਸੋ ਖਾਦਾਂ ਦੇ ਵਿੱਚ ਆਪਾਂ ਨੂੰ ਪਤਾ ਹੈ ਕਈ ਤਰ੍ਹਾਂ ਦੇ ਤੱਤ ਹੈਗੇ ਨੇ ਜਿਹੜੇ ਆਪਾਂ ਨੂੰ ਫਸਲ ਨੂੰ ਚਾਹੀਦੇ ਹੁੰਦੇ ਨੇ। ਸੋ ਇਹਦੇ ਵਿੱਚ ਜਿਹੜੇ ਨਰਮੇ ਦੇ ਇੰਪੋਰਟੈਂਟ ਤੱਤ ਨੇ, ਉਹਨਾਂ ਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਮੈਗਨੀਸ਼ੀਅਮ। ਸੋ ਇਹ ਸਾਰਿਆਂ ਦੇ ਜਿਹੜੇ ਡੈਫੀਸ਼ੀਐਂਸੀ ਸਿੰਪਟਮ ਹੈ ਜਾਂ ਘਾਟ ਦੇ ਲੱਛਣ ਹੈ, ਇਹ ਪੁਰਾਣੇ ਪੱਤਿਆਂ ਦੇ ਉੱਤੇ ਆਉਣਗੇ।
ਤੇ ਸਲਫਰ ਜਿਹੜਾ ਹੈ ਤੱਤ ਹੈ, ਜੇ ਕਿਤੇ ਘਾਟ ਦੇ ਲੱਛਣ ਆਉਂਦੇ ਆ ਤਾਂ ਉਹ ਉੱਪਰਲੇ ਪੱਤੇ ਦੇ ਉੱਤੇ ਆਉਣਗੇ ਇਹਦੇ ਵਿੱਚ। ਸੋ ਅੱਗੇ ਜਦੋਂ ਆਪਾਂ ਗੱਲ ਕਰਦੇ ਹਾਂ, ਪੁਰਾਣੇ ਪੱਤਿਆਂ ਦੇ ਉੱਤੇ ਆਪਾਂ ਨੂੰ ਪਤਾ ਵੀ ਇਹ ਤੱਤਾਂ ਦੇ ਘਾਟ ਦੇ ਸਿੰਪਟਮ ਆ ਸਕਦੇ ਆ। ਉਹਦੇ ਵਿੱਚੋਂ ਜੇ ਤਾਂ ਪੱਤੇ ਦੇ ਉੱਤੇ ਧੱਬੇ ਬਣਦੇ ਪਏ ਹੈ, ਆਸੇ-ਪਾਸੇ ਪੱਤਾ ਮੱਚਦਾ ਪਿਆ ਹੈ, ਫਿਰ ਤਾਂ ਪੋਟਾਸ਼ ਦੀ ਘਾਟ ਹੈ। ਜੇ ਪੱਤੇ ਦੇ ਵਿੱਚ ਧੱਬੇ ਨਹੀਂ ਬਣੇ ਹੈ, ਪਲੱਤਨ 'ਚ ਜਾਂਦਾ ਪਿਆ ਹੈ, ਨਾੜਾਂ ਹਰੀਆਂ ਹੈ ਜਾਂ ਨਾੜਾਂ ਪੀਲੀਆਂ ਹੋਈਆਂ, ਫਿਰ ਉਹ ਫਾਸਫੋਰਸ ਜਾਂ ਨਾਈਟ੍ਰੋਜਨ ਇਹਨਾਂ ਚੀਜ਼ਾਂ ਦੀ ਜਾਂ ਮੈਗਨੀਸ਼ੀਅਮ ਇਹਨਾਂ ਦੇ ਘਾਟ ਦੇ ਲੱਛਣ ਹੋ ਸਕਦੇ। ਸੋ ਇਹਦੇ ਵਿੱਚ ਜਿਹੜਾ ਮੈਗਨੀਸ਼ੀਅਮ ਹੈ, ਉਹਦੇ ਵਿੱਚ ਨਾੜਾਂ ਹਰੀਆਂ ਰਹਿ ਜਾਂਦੀਆਂ ਤੇ ਪੱਤਾ ਸਾਰਾ ਪੀਲਾ ਹੋ ਕੇ ਲਾਲ ਹੋ ਜਾਂਦਾ ਹੈ, ਪਰ ਨਾਈਟ੍ਰੋਜਨ ਹੈ ਜਿਹੜਾ, ਉਹ ਨਾੜਾਂ ਵੀ ਪੀਲੀਆਂ ਹੋ ਜਾਂਦੀਆਂ। ਇਹ ਮੋਟੇ ਤੌਰ ਤੇ ਜਿਹੜੇ ਘਾਟ ਦੇ ਲੱਛਣ ਹੈ ਆਪਣੇ ਨਰਮੇ ਦੇ ਵਿੱਚ ਉਹਨਾਂ ਦੇ। ਸੋ ਆਮ ਤੌਰ ਤੇ ਨਰਮੇ ਦੇ ਵਿੱਚ ਜੇ ਨਾਈਟ੍ਰੋਜਨ ਆਪਾਂ ਪੂਰੀ ਪਾਉਂਦੇ ਪਏ ਹਾਂ ਯੂਨੀਵਰਸਿਟੀ ਦੀ ਸਿਫਾਰਿਸ਼ ਮੁਤਾਬਕ, ਘਾਟ ਦੇ ਲੱਛਣ ਆਉਂਦੇ ਨਹੀਂ। ਮੈਂ ਇਹ ਕਹਿੰਦਾ ਹੁੰਦਾ ਕਿ ਦੋ ਹਾਲਤਾਂ ਦੇ ਵਿੱਚ ਘਾਟ ਦੇ ਲੱਛਣ ਆ ਸਕਦੇ ਆ ਨਾਈਟ੍ਰੋਜਨ ਦੇ ਵੀ, ਭਾਵੇਂ ਆਪਾਂ 2.5 ਗੱਟੇ ਯੂਰੀਆ ਪਾਇਆ, ਭਾਵੇਂ 3 ਗੱਟੇ ਯੂਰੀਆ ਪਾਇਆ। ਉਹ ਕਿਹੜੀਆਂ ਹਾਲਤਾਂ ਹੈ? ਪਹਿਲੀ ਤਾਂ ਜੇ ਬਰਸਾਤਾਂ ਜ਼ਿਆਦਾ ਹੁੰਦੀਆਂ ਪਈਆਂ, ਫਿਰ ਨਰਮੇ ਦੇ ਵਿੱਚ ਯੂਰੀਆ ਦੇ ਜਾਂ ਨਾਈਟ੍ਰੋਜਨ ਦੀ ਘਾਟ ਦੇ ਲੱਛਣ ਦਿਖਾਈ ਦੇਣਗੇ। ਤੁਹਾਡੇ ਪੱਤਿਆਂ 'ਚ ਪਲੱਤਨ ਆਏਗੀ, ਜਾਂ ਭਾਰੀ ਬਰਸਾਤ ਹੋ ਕੇ ਹਟੀ ਹੈ ਤਾਂ ਵੀ ਆ ਜਾਏਗੀ। ਦੂਸਰਾ ਜਿਹੜਾ ਕਾਰਨ ਹੁੰਦਾ ਹੈ ਨਾਈਟ੍ਰੋਜਨ ਦੀ ਘਾਟ ਦੇ ਲੱਛਣ ਦਿਖਾਉਣ ਦਾ, ਉਹ ਇਹ ਕਿ ਜੇ ਕੱਖ ਕਾਬੂ ਨਾ ਹੋਏ ਆਪਣੇ ਤੋਂ, ਚਾਹੇ ਕਿਸੇ ਵੀ ਕਾਰਨ ਕਰਕੇ ਨਾ ਹੋਣ, ਵਾਰ-ਵਾਰ ਬਰਸਾਤਾਂ ਹੋਣ ਕਰਕੇ ਹੁੰਦਾ ਪਿਆ, ਕੱਖ ਜ਼ਿਆਦਾ ਹੋ ਗਏ ਖੇਤ ਦੇ ਵਿੱਚ, ਫਿਰ ਵੀ ਨਾਈਟ੍ਰੋਜਨ ਆਪਣੀ ਪੂਰੀ ਪਾਈ ਕੱਖਾਂ ਨੇ ਅੱਧੀ ਚੱਕ ਲੈਣੀ ਹੈ। ਸੋ ਇਸ ਕਰਕੇ ਉਹਦੇ ਘਾਟ ਦੇ ਲੱਛਣ, ਉਹਦੇ ਵਿੱਚ ਪੱਤੇ ਹਮੇਸ਼ਾ ਪੀਲੇ ਉਸ ਨਰਮੇ ਦੇ ਦਿਖਣਗੇ ਜਿਹਦੇ 'ਚ ਜਾਂ ਕੱਖ ਨਹੀਂ ਕਾਬੂ ਹੋਇਆ ਜਾਂ ਫਿਰ ਬਰਸਾਤਾਂ ਦਾ ਕਾਰਨ ਹੁੰਦਾ। ਸੋ ਉੱਥੇ ਵੀ ਆਪਾਂ ਨੂੰ ਥੋੜ੍ਹੀ ਜਿਹੀ ਨਾਈਟ੍ਰੋਜਨ ਡੋਜ਼ ਉਸ ਹਿਸਾਬ ਨਾਲ ਦੇਣੀ ਚਾਹੀਦੀ ਹੈ। ਅੱਛਾ, ਫਾਸਫੋਰਸ ਦੀ ਜਿਹੜੀ ਘਾਟ ਹੈ, ਇਹ ਆਮ ਤੌਰ ਤੇ ਆਪਣੇ ਜਿਹੜੀਆਂ ਕਣਕ ਤੋਂ ਬਾਅਦ ਅਸੀਂ ਕਹਿੰਦੇ ਹਾਂ ਡੀਏਪੀ ਦੀ ਜ਼ਰੂਰਤ ਨਹੀਂ ਹੈਗੀ, ਇਸ ਕਰਕੇ ਜਿਹੜੀਆਂ ਹਲਕੀਆਂ ਜ਼ਮੀਨਾਂ ਉੱਥੇ ਪਾਉਣੀ ਪੈਂਦੀ ਹੈ। ਇਹਦੇ ਵਿੱਚ ਘਾਟ ਦੇ ਲੱਛਣ ਬਹੁਤੇ ਸਾਫ਼ ਨਹੀਂ ਦਿਖਦੇ, ਬਸ ਜਾਮਣੀ ਜਾਂ ਗੁਲਾਬੀ ਜਿਹਾ ਭਾ ਮਾਰਨ ਲੱਗ ਜਾਂਦਾ ਪਤਰਾ। ਇਹ ਵੀ ਤਾਂ ਲੱਛਣ ਜ਼ਿਆਦਾ ਪ੍ਰੋਮੀਨੈਂਟ ਦਿਖਣਗੇ ਕਿਸੇ ਖੇਤ ਦੇ ਵਿੱਚ ਜੇ ਬੱਦਲਵਾਈ ਵਾਲਾ ਟਾਈਮ ਜ਼ਿਆਦਾ ਰਹਿੰਦਾ। ਜੇ ਚਮਕਦੀ ਧੁੱਪ ਪੈਂਦੀ ਰਹਿੰਦੀ ਹੈ ਨਰਮੇ ਦੇ ਉੱਤੇ, ਫਿਰ ਇਹਦੇ ਲੱਛਣ ਆਉਣੇ ਨਹੀਂ ਕਦੇ ਫਾਸਫੋਰਸ ਦੀ ਡੈਫੀਸ਼ੀਐਂਸੀ ਦੇ। ਤੇ ਜੇ ਬੱਦਲਵਾਈ ਵਾਲਾ ਮੌਸਮ ਜ਼ਿਆਦਾ ਸਮੇਂ ਲਈ ਰਹਿ ਗਿਆ, ਫਿਰ ਫਾਸਫੋਰਸ ਦੀ ਘਾਟ ਦੇ ਲੱਛਣ ਹੋ ਸਕਦੇ ਆ ਉਹਦੇ ਵਿੱਚ।
ਫਾਸਫੋਰਸ ਦਾ ਇੱਕ ਬੜਾ ਅਹਿਮ ਗੱਲ ਹੈਗੀ ਜਿਹੜੀ, ਕਿਉਂਕਿ ਆਪਣੇ ਏਰੀਏ ਦੇ ਵਿੱਚ ਜਿੱਥੇ ਖਾਸ ਕਰਕੇ ਆਪਾਂ ਨਰਮਾ ਬੀਜਦੇ ਹਾਂ, ਉਸ ਏਰੀਏ ਦੇ ਵਿੱਚ DAP ਜਿਹੜੀ ਹੈ, ਫਾਰਮਰ ਖੇਤ ਦੇ ਉੱਤੇ, ਫਸਲ ਖੜ੍ਹੀ ਦੇ ਉੱਤੇ ਵੀ ਛੱਟੇ ਨਾਲ ਜਾਂ ਡਰਿਲ ਰਾਹੀਂ ਪਾਉਂਦੇ ਰਹਿੰਦੇ ਨੇ। ਸੋ ਮੈਂ ਇਹੀ ਕਹਿਣਾ ਚਾਹਣਾ ਕਿ ਤੁਸੀਂ ਵੀ ਕਿਸਾਨਾਂ ਨੂੰ, ਫਾਰਮਰਸ ਨੂੰ ਗਾਈਡ ਕਰੋ ਕਿ DAP ਜੇ ਤਾਂ ਕਣਕ ਤੋਂ ਬਾਅਦ ਬੀਜਦੇ ਪਏ ਆ, ਖੇਤ ਦਰਮਿਆਨੇ ਤੋਂ ਭਾਰੇ ਵਾਲਾ ਹੈ, ਤੇ ਫਿਰ ਆਪਾਂ ਨੂੰ ਫਾਸਫੋਰਸ ਦੀ ਲੋੜ ਜ਼ਿਆਦਾ ਹੈ ਨਹੀਂ ਗੀ। ਪਰ ਜੇ ਫਿਰ ਵੀ ਪਾਉਣੀ ਹੈ, ਜੇ ਹਲਕੀ ਵਾਹਣ ਹੈ, ਚਲੋ ਫਿਰ ਤਾਂ ਪਾਉਣੀ ਪਾਉਣੀ ਹੈ DAP ਆਪਾਂ। ਜੇ ਫਿਰ ਵੀ ਪਾਉਣੀ ਹੈ ਤਾਂ ਬਿਜਾਈ ਤੋਂ ਪਹਿਲਾਂ ਪਾ ਦਿਓ, ਕਿਉਂਕਿ ਇਹਦਾ ਮੇਜਰ ਰੋਲ ਤਣੇ ਦੇ, ਜੜ੍ਹ ਦੇ ਵਾਧੇ ਦੇ ਵਿੱਚ। ਸੋ ਜੇ ਆਪਾਂ ਗੱਲ ਕਰੀਏ ਕਿ ਆਪਾਂ ਬਾਅਦ ਦੇ ਵਿੱਚ ਪਾਈ ਜਾਈਏ, ਸੋ ਮੇਨ ਇਹਦਾ ਫਾਇਦਾ ਉਦੋਂ ਹੋਣਾ ਸੀ ਜਦੋਂ ਨਰਮੇ ਨੇ ਜੜ੍ਹ ਆਪਦੀ ਸਟੈਬਲਿਸ਼ ਕਰਨੀ ਹੈ, ਤਾਂ ਜੋ ਦੂਜੇ ਨਿਊਟ੍ਰੀਐਂਟ ਵੀ ਪ੍ਰੋਪਰ ਚੱਕੇ ਜਾਣ ਉਹਦੇ ਤੋਂ, ਦੂਜੇ ਤੱਤ ਵੀ ਨਰਮਾ ਚੱਕ ਸਕੇ। ਸੋ ਫਿਰ ਆਪਾਂ ਇਹ ਬਿਜਾਈ ਮੌਕੇ ਪਵਾਈਏ, ਬਿਜਾਈ ਤੋਂ ਪਹਿਲਾਂ ਪਾ ਦਈਏ, ਛੱਟੇ ਨਾਲ ਪਾ ਦਈਏ, ਸੁਹਾਗਾ ਮਾਰਨ ਤੋਂ ਪਹਿਲਾਂ, ਉਸ ਤੋਂ ਬਾਅਦ ਆਪਾਂ ਬਿਜਾਈ ਕਰ ਦਈਏ, ਉਹ ਜ਼ਿਆਦਾ ਵਧੀਆ ਅਸਰ ਦੇਊਗੀ, ਬਜਾਏ ਕਿ ਖੜ੍ਹੀ ਫਸਲ ਦੇ ਉੱਤੇ ਜਦੋਂ ਆਪਾਂ ਪਾਵਾਂਗੇ, ਉਸ ਟਾਈਮ ਦੇ ਉੱਤੇ ਸਿਰਫ ਨਾਈਟ੍ਰੋਜਨ ਦੇ ਤੱਤ ਨੇ ਰੰਗਤ ਦੇਣੀ ਹੈ, ਫਾਸਫੋਰਸ ਦੇ ਤੱਤ ਨੇ ਕੋਈ ਰੰਗਤ ਨਹੀਂ ਲਿਆਉਣੀ। ਉਹ DAP ਤਾਂ ਵੈਸੇ ਹੀ ਘੁਲਣਸ਼ੀਲਤਾ ਉਹਦੀ ਘੱਟ ਹੁੰਦੀ ਆ, ਉਹਨੇ ਹੌਲੀ ਹੌਲੀ ਮਿਲਣਾ ਹੈ। ਇਸੇ ਕਰਕੇ ਜੇ ਪਹਿਲਾਂ ਪਾਈ ਹੋਊਗੀ, ਉਹ ਸਾਰੇ ਸੀਜ਼ਨ 'ਚ ਮਿਲਦੀ ਰਹੇਗੀ। ਜੇ ਬਾਅਦ 'ਚ ਪਾਈ ਹੋਏਗੀ, ਪਹਿਲਾਂ ਵਾਲੀ ਡਿਊਰੇਸ਼ਨ 'ਚ ਉਹਨੂੰ ਜੜ੍ਹ ਦਾ ਵਾਧਾ ਵਿਕਾਸ ਨਹੀਂ ਹੋਇਆ, ਬਾਅਦ ਦੇ ਵਿੱਚ ਪਾਈ ਨੇ ਜੇ ਥੋੜ੍ਹਾ ਘਣਾ ਫਾਇਦਾ ਕਰਨਾ, ਓਨੇ ਨੂੰ ਕ੍ਰੌਪ ਟਰਮੀਨੇਟ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਸੋ ਇਸ ਕਰਕੇ ਪਹਿਲਾਂ DAP ਪਵਾਉਣੀ ਹੈ ਜੇ ਹਲਕੇ ਵਾਹਣ ਹੈ ਤੇ ਉਹਨਾਂ ਦੇ ਵਿੱਚ। ਇਹਦੇ ਵਿੱਚ ਇੱਕ ਹੋਰ ਚੀਜ਼ ਲਿਖੀ ਹੋਈ ਹੈ, ਪਾਣੀ ਦੀ ਜਿਹੜੀ ਸਿੰਚਾਈ ਵਰਤੋਂ ਹੈ ਜਾਂ ਜਿਹਨੂੰ ਆਪਾਂ ਯੂਜ਼ ਐਫੀਸ਼ੀਐਂਸੀ ਕਹਿੰਦੇ ਆ, ਉਹਨੂੰ ਵੀ ਵਧਾਉਂਦਾ ਹੈ। ਉਹਦਾ ਇਹੀ ਕਾਰਨ ਹੈ ਕਿ ਜੜ੍ਹ ਦੀ ਗਰੋਥ ਦੇ ਵਿੱਚ ਫਾਇਦਾ ਕਰਦਾ ਹੈ। ਨਰਮੇ ਨੂੰ ਓਨੇ ਪਾਣੀ ਆਪਾਂ ਦੇਰ ਤੱਕ ਲਾਵਾਂਗੇ ਤਾਂ ਨਰਮਾ ਝੇਲ ਜਾਂਦਾ। ਪੋਟਾਸ਼ੀਅਮ ਦਾ ਤੁਹਾਨੂੰ ਦੱਸਿਆ, ਪੱਤੇ ਕਿਨਾਰਿਆਂ ਤੋਂ ਪੀਲੇ ਪੈਣੇ ਚਾਲੂ ਹੋ ਜਾਂਦੇ ਆ। ਪੋਟਾਸ਼ੀਅਮ ਤੱਤ ਦੀ ਘਾਟ ਆ, ਪਹਿਲਾਂ ਪੀਲੇ ਪੈਣਗੇ, ਬਾਅਦ ਦੇ ਵਿੱਚ ਜਿਵੇਂ ਬਰਨਿੰਗ ਹੋਈ ਹੁੰਦੀ ਹੈ, ਅੱਗ ਲੱਗੀ ਹੁੰਦੀ ਹੈ ਸਾਈਡਾਂ ਤੋਂ ਪੱਤੇ ਨੂੰ, ਉਸ ਤਰ੍ਹਾਂ ਦੇ ਚਿੰਨ੍ਹ ਦਿਖਾਈ ਦੇਣ ਲੱਗ ਜਾਂਦੇ ਨੇ। ਸੋ ਇਹ ਜਿਹੜੇ ਹੈ ਨਾਰਮਲੀ ਥੱਲੇ, ਕਿਉਂਕਿ ਦੱਸਿਆ ਸੀਗਾ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਮੈਗਨੀਸ਼ੀਅਮ, ਇਹ ਥੱਲੇ ਪੱਤਿਆਂ ਤੋਂ ਸ਼ੁਰੂ ਹੁੰਦੀ ਹੈ। ਇਹ ਵੀ ਥੱਲੇ ਪੱਤਿਆਂ ਤੋਂ ਪਹਿਲਾਂ ਸ਼ੁਰੂ ਹੋਏਗੀ, ਜਿਹੜੇ ਪੁਰਾਣੇ ਪੱਤੇ ਹੈ, ਉਸ ਤੋਂ ਬਾਅਦ ਇਹ ਉੱਪਰ ਨੂੰ ਵੱਧਦੀ ਜਾਏਗੀ, ਪੱਤੇ ਝੜ ਜਾਂਦੇ। ਸੋ ਇਹ ਹੈ ਜਿਹੜਾ ਸਾਈਡ ਤੇ ਸ਼ੁਰੂਆਤ ਦੇ ਵਿੱਚ ਇਨੀਸ਼ੀਅਲ ਸਿੰਪਟਮ ਆਹੀ ਦਿਖਣਗੇ ਕਿ ਸਾਈਡਾਂ ਤੋਂ ਪੱਤਾ ਪੀਲਾ ਹੋ ਗਿਆ ਔਰ ਪੱਤਾ